ਫਗਵਾੜਾ ਦੀਆਂ ਸੜਕਾਂ ਤੇ ਰਾਤ ਸਮੇਂ 6 ਵਿਦੇਸ਼ੀ ਤੇ 8 ਪੰਜਾਬੀ ਕੁੜੀਆਂ ਲੋਕਾਂ ਨੂੰ ਕਰਦੀਆਂ ਸੀ ਬਲੈਕਮੇਲ। ਆ ਜਾਂਦੇ ਰਾਹਗੀਰਾਂ ਤੋਂ ਬਟੋਰਦੀਆਂ ਸਨ ਪੈਸੇ, ਮਨਾ ਕਰਨ ਤੇ ਮੌਕੇ ਤੇ ਕਰਦੀਆਂ ਸਨ ਹੰਗਾਮਾ। ਪੁਲਿਸ ਨੇ ਇੱਕ ਵਾਰ ਫਿਰ ਛਾਪਾ ਮਾਰ ਇਸ ਗਿਰੋਹ ਦੇ ਚਿਹਰੇ ਕੀਤੇ ਨੰਗੇ। ਅਸੀਂ ਇਹ ਕਿ ਖਬਰ ਫਗਵਾੜਾ ਦੇ ਲੋਗੇਟ ਤੋਂ ਸਾਹਮਣੇ ਆ ਰਹੀ ਹੈ, ਜੋ ਕਿ ਏਰੀਆ ਗਲਤ ਕੰਮਾਂ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਰਹਿੰਦਾ ਹੈ। ਤੇ ਮੁੜ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਪੁਲਿਸ ਨੇ ਗਸ਼ਤ ਦੌਰਾਨ ਵਿਦੇਸ਼ੀ ਤੇ ਪੰਜਾਬਣ ਕੁੜੀਆਂ ਨੂੰ ਕਾਬੂ ਕੀਤਾ ਹੈ, ਜੋ ਰਾਤ ਦੇ ਹਨੇਰੇ ਵਿੱਚ ਗਾਹਕਾਂ ਨੂੰ ਨਿਸ਼ਾਨਾ ਬਣਾਉਂਦੀਆਂ ਨੇ। ਤਾਂ ਉੱਥੋਂ ਦੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੁੱਲ 6 ਵਿਦੇਸ਼ੀ ਕੁੜੀਆਂ ਤੇ 8 ਪੰਜਾਬਣ ਕੁੜੀਆਂ ਨੂੰ ਗਸ਼ਤ ਦੌਰਾਨ ਕਾਬੂ ਕੀਤਾ ਗਿਆ ਹੈ, ਜੋ ਕਿ ਗਲਤ ਕੰਮ ਕਰਦੀਆਂ ਨੇ। ਹਾਲਾਂਕਿ ਇਹ ਵੀ ਦੱਸਿਆ ਗਿਆ ਹੈ ਕਿ ਜੇਕਰ ਕੋਈ ਵਿਅਕਤੀ ਇਹਨਾਂ ਨੂੰ ਮਨਾ ਕਰਦਾ ਹੈ ਤਾਂ ਉਹਨਾਂ ਤੇ ਗਲਤ ਆਰੋਪ ਲਗਾ ਕੇ ਉਹਨਾਂ ਤੋਂ ਪੈਸੇ ਵੀ ਇਹ ਠੱਗਦੀਆਂ ਨੇ। ਤੇ ਇਹਨਾਂ ਕੁੜੀਆਂ ਖਿਲਾਫ ਵੱਖ-ਵੱਖ ਕੇਸ ਵੀ ਦਰਜ ਕੀਤੇ ਗਏ ਨੇ। ਇਸ ਤੋਂ ਇਲਾਵਾ ਪੁਲਿਸ ਨੇ ਕਿਹਾ ਹੈ ਕਿ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਕੋਰਟ 'ਚ ਪੇਸ਼ ਕੀਤਾ ਜਾਵੇਗਾ, ਤਾਂ ਜੋ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ। ਇਸ ਮਾਮਲੇ ਤੇ ਪੁਲਿਸ ਨੇ ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਹਾਂ ਸਰ, ਕੀ ਮਾਮਲਾ ਭੱਟੀ ਸਾਹਿਬ, ਜਿਹੜੇ ਇੱਕ ਲੜਕੀਆਂ ਤੁਸੀਂ ਸਿਵਲ ਹਸਪਤਾਲ ਲੈ ਕੇ ਆਏ ਆ?
ਰਾਤ ਅਸੀਂ ਉੱਥੇ ਲਾਅ ਗੇਟ ਗਸ਼ਤ ਦੇ ਸੰਬੰਧ ਵਿੱਚ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੇ ਸੀ ਲਾਅ ਗੇਟ, ਤਾਂ ਉੱਥੇ ਸਾਨੂੰ ਦੋ ਆਦਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਿਖਾਏ ਤੇ ਇੱਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ, ਉਹ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਪਾ ਕੇ ਹੱਥਾਂ ਦੇ ਕਰੀਬ ਪਰੇ ਜਾ ਕੇ, ਜੋ ਫਿਰ ਉਹਨਾਂ ਨੂੰ ਚਾਕੂ ਚੁੱਕੂ ਵਿਖਾ ਕੇ ਉਹਨਾਂ ਕੋਲ ਪੈਸੇ ਖੋਹ ਲੈਂਦੀਆਂ ਜਾਂ ਉਹਨਾਂ ਤੇ ਆਬਜੈਕਸ਼ਨ ਲਾਉਂਦੀਆਂ ਵੀ ਸਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ ਛੇੜਛਾੜ ਕਰਦਾ, ਅਸੀਂ ਤੁਹਾਡਾ ਮਾਮਲਾ ਦਰਜ ਕਰਾਵਾਂਗੇ। ਤਾਂ ਉਹਦੇ ਸੰਬੰਧ 'ਚ 6 ਵਿਦੇਸ਼ੀ ਕੁੜੀਆਂ ਫੜੀਆਂ, ਤਾਂ 8 ਜਿਹੜੀਆਂ ਸਾਡੀਆਂ ਨੇ ਇਹ ਪੰਜਾਬਣ ਕੁੜੀਆਂ ਨੇ, ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਹਕਾਂ ਨੂੰ ਵਸਲਾ ਫੁਸਲਾ ਕੇ ਉਹਨਾਂ ਕੋਲ ਪੈਸੇ ਬਟੋਰਦੀਆਂ, ਧਮਕੀ ਦੇ ਕੇ ਵੀ ਤੈਨੂੰ ਅਸੀਂ ਫਸਾ ਦਾਂਗੇ ਕੇਸ 'ਚ, ਇੱਦਾਂ ਕਰ ਦਾਂਗੇ। ਤਾਂ ਉਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਕੇਸ ਦਰਜ ਕੀਤੇ।
ਜਿਹੜੀਆਂ ਵਿਦੇਸ਼ੀ ਆਈਆਂ, ਇਹ ਕਿਹੜੀ ਕੰਟਰੀ ਤੋਂ, ਇੰਨਾ ਸਾਹਮਣੇ ਆਇਆ ਕੁਛ?
ਇਹਦਾ ਕੋਈ ਯੁਗਾਂਡਾ ਤੋਂ, ਕੋਈ ਨਾਈਜੀਰੀਆ ਤੋਂ।
ਹੂੰ ਹੂੰ
ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੇ ਸਾਨੂੰ ਕਲੀਅਰ ਨਹੀਂ ਮਿਲੇ, ਉਹ ਅਸੀਂ ਕਰ ਰਹੇ ਹਾਂ।
ਹੂੰ ਹੂੰ ਅੱਛਾ ਜੀ, ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ, ਉਹ ਵੀਜ਼ੇ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਜੀ?
ਉਹ ਅਸੀਂ ਇਨਵੈਸਟੀਗੇਸ਼ਨ 'ਚ ਲਿਆ ਰਹੇ ਹਾਂ।
ਹੂੰ ਹੂੰ
ਸਾਨੂੰ ਕੁਛ ਤੇ ਦੋ ਕਿਤੇ ਮਿਲੇ ਆ, ਅਜੇ ਬਾਕੀਆਂ ਦੇ ਅਸੀਂ ਲੈਣੇ ਆ।
ਹੂੰ ਅੱਛਾ ਜੀ, ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਪਏ ਤੁਸੀਂ ਆ, ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ?
ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ ਇਹ, ਜਿਵੇਂ ਰਾਤ ਸਮੇਂ ਆਉਂਦੀਆਂ ਇਹ।
ਹੂੰ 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 ਹੂੰ
ਫਿਰ ਰਾਤ ਸਮੇਂ ਆ ਕੇ ਉੱਥੇ ਗਾਹਕਾਂ ਨੂੰ ਇੱਦਾਂ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈਂਦੀਆਂ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੀਆਂ ਰਾਤ।
ਅੱਛਾ, ਇਹ ਦੱਸਿਓ, ਕੋਈ ਨਸ਼ੇ ਦੇ ਵੀ ਵਿੱਚੋਂ ਆਦੀ ਹੈਗੀਆਂ ਕੋਈ?
ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਖਾਂਦੀਆਂ ਪੀਂਦੀਆਂ ਹੈਗੀਆਂ ਲੱਗਦੀਆਂ, ਤੇ ਇਹਨਾਂ ਦੱਸਿਆ ਵੀ ਦਵਾਈ ਚੱਲ ਰਹੀ ਇਹਨਾਂ ਦੀ।
ਹੂੰ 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 ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਨੂੰ ਅਸੀਂ ਹੁਣ ਕੋਰਟ 'ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਾਂਗੇ।
ਤੇ ਮੁਕੱਦਮਾ ਕਿਹੜਾ ਦਰਜ ਕੀਤਾ, ਦੱਸ ਸਕਦੇ ਆ?
ਅਸੀਂ 384, 506, 341 IPC ਤਹਿਤ ਦੋ ਮੁਕੱਦਮੇ, 39 ਨੰਬਰ ਮੁਕੱਦਮਾ ਤੇ 40 ਨੰਬਰ ਮੁਕੱਦਮਾ ਦਰਜ ਕੀਤੇ ਆ।
ਹੂੰ ਹੂੰ।
ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਸਾਡੀ ਜਾਰੀ ਆ। ਜੋ ਵੀ ਇਨਵੈਸਟੀਗੇਸ਼ਨ 'ਚ ਆਵੇਗਾ, ਉਹਦੇ ਖਿਲਾਫ ਹੋਰ ਕਾਰਵਾਈ ਕੀਤੀ ਜਾਊ।
ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿੰਦੀਆਂ ਜਿਹੜੀਆਂ, ਇਹ ਕਿੱਥੇ ਰਹਿੰਦੀਆਂ ਸੀ? ਇਹ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਉਹਨਾਂ ਨੇ?
ਜੇ ਦੌਰਾਨੇ ਤਫਤੀਸ਼ ਸਾਡੇ ਕੋਲ ਕੋਈ ਮਾਲਕ ਦਾ ਨਾਂ ਸਾਹਮਣੇ ਆਇਆ, ਪਰ ਜ਼ਿਆਦਾਤਰ ਇਹ ਜਲੰਧਰ ਸਾਈਡ ਵੱਲ ਹੁੰਦੀਆਂ, ਰਾਤ ਸਮੇਂ ਹੁੰਦੀਆਂ, ਨਾਈਟ ਸਮੇਂ, ਦਿਨ ਸਮੇਂ ਕੋਈ ਨਹੀਂ ਹੁੰਦੀ ਉੱਥੇ। ਰਾਤ ਸਮੇਂ ਨਾਈਟ ਆ ਕੇ ਇੱਦਾਂ ਹੀ ਆਪਣੇ ਗਾਹਕ ਲੱਭਦੀਆਂ ਤੇ ਮੁੜ ਕੇ ਇੱਦਾਂ ਕਰਦੀਆਂ,
ਨਹੀਂ, ਇਹ ਬਲੈਕਮੇਲ ਹੀ ਕਰਦੀਆਂ ਲੋਕ, ਡਰਾਉਂਦੀਆਂ ਹੀ ਆ।
ਬਲੈਕਮੇਲ ਕਰਦੀਆਂ, ਕਈਆਂ ਨਾਲ ਚਲੇ ਵੀ ਜਾਂਦੀਆਂ। ਜ਼ਿਆਦਾ ਬਲੈਕਮੇਲ ਹੀ ਕਰਦੀਆਂ ਵੀ ਜੇ ਕੋਲ ਪੈਸੇ ਲੈ ਲਏ ਵੀ ਤੁਸੀਂ ਪੈਸੇ ਦੇ ਦਿਓ, ਨਹੀਂ ਤਾਂ ਤੈਨੂੰ ਅਸੀਂ ਕਹਾਂਗੇ ਵੀ ਸਾਨੂੰ ਪੁਲਿਸ ਕੋਲ ਫੜਾ ਦਾਂਗੇ, ਤੂੰ ਸਾਨੂੰ ਐਂ ਕੀਤਾ, ਇੱਦਾਂ ਕੀਤਾ।
ਹੂੰ ਹੂੰ।
ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਵੀ ਅਸੀਂ ਤਾਂ ਤੁਸੀਂ ਸਾਡੇ ਨਾਲ ਐਂ ਕਰ ਰਹੇ ਹੋ। ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਫੋਰਸੇਬਲ ਪੈਸੇ ਲੈਂਦੀਆਂ।
ਆਪਾਂ ਨੂੰ ਸੂਚਨਾ ਕਿੱਦਾਂ ਆਈ ਸੀ ਜੀ ਇਹ?
ਮੇਰੇ ਕੋਲ ਦੋ ਆਪਣੇ ਮਦਈ ਆਏ ਸੀ, ਜਿਨ੍ਹਾਂ ਨੇ ਵੱਖ-ਵੱਖ ਆਪਣੇ ਬਿਆਨ ਦਰਜ ਕਰਾਏ ਆ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।